ਅੱਜ ਤੋਂ 2 ਦਿਨ ਪਹਿਲਾਂ 27-28 ਤਰੀਕ ਦੀ ਦਰਮਿਆਨੀ ਰਾਤ ਨੂੰ
ਸਰ ਵਿੱਚ ਤਾਰ।
ਸਮੀਰ ਕਟਾਰੀਆ ਨਾਮ ਦੇ 33 ਸਾਲ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਚਾਰ ਦੋਸ਼ੀਆਂ ਨੇ ਪਾਸੀ ਰੋਡ ਤੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਸੀ ਤੇ ਉਹਦੀ TUV 300 Mahindra ਦੀ ਜਿਹੜੀ ਗੱਡੀ ਆ, ਉਹ ਖੋਹਣ ਦੀ ਕੋਸ਼ਿਸ਼ ਕੀਤੀ ਸੀ।
ਹਾਂਜੀ, ਤਾਰ ਆ ਰਹੀ ਹੈ ਸਰ।
ਹਾਂਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰੀ ਗਈ ਹੈ, ਇਹਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਅੱਜ ਤੋਂ 2 ਦਿਨ ਪਹਿਲਾਂ 27-28 ਤਰੀਕ ਦੀ ਦਰਮਿਆਨੀ ਰਾਤ ਨੂੰ
ਸਰ ਵਿੱਚ ਤਾਰ।
ਸਮੀਰ ਕਟਾਰੀਆ ਨਾਮ ਦੇ 33 ਸਾਲ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਚਾਰ ਦੋਸ਼ੀਆਂ ਨੇ ਪਾਸੀ ਰੋਡ ਤੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਸੀ ਤੇ ਉਹਦੀ TUV 300 Mahindra ਦੀ ਜਿਹੜੀ ਗੱਡੀ ਆ, ਉਹ ਖੋਹਣ ਦੀ ਕੋਸ਼ਿਸ਼ ਕੀਤੀ ਸੀ। ਮਾਨਯੋਗ DGP Punjab ਅਤੇ DIG Patiala range ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਜਦੋਂ ਵੀ ਕੋਈ ਵੀ ਸੈਂਸੇਸ਼ਨਲ ਅਤੇ ਸਨਸਨੀਖੇਜ਼ crime ਹੁੰਦਾ ਹੈ, ਉਹਦੇ ਮਗਰ ਪੈ ਜਾਂਦੀ ਹੈ ਐਂਡ ਰਿਕਾਰਡ ਟਾਈਮ 'ਚ ਪਿਛਲੇ 1 ਸਾਲ 'ਚ ਪਟਿਆਲਾ ਪੁਲਿਸ ਨੇ ਹਰੇਕ crime ਨੂੰ ਟਰੇਸ ਕੀਤਾ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਸਫਲਤਾ ਉਦੋਂ ਮਿਲੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਮੀਰ ਕਟਾਰੀਆ ਨਾਮ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਗੱਡੀ ਖੋਹਣ ਦੇ ਇਰਾਦੇ ਨਾਲ ਬੜੀ ਬੇਰਹਿਮੀ ਨਾਲ ਚਾਰ ਦੋਸ਼ੀਆਂ ਨੇ ਤੜਕੇ ਪਾਸੀ ਰੋਡ ਤੇ ਕਤਲ ਕੀਤਾ ਸੀ। ਗੱਡੀ ਖੋਹ ਕੇ ਲੈ ਕੇ ਜਾਣ ਦੀ ਕੋਸ਼ਿਸ਼ 'ਚ ਗੱਡੀ ਦਰਖਤ 'ਚ ਵੱਜ ਗਈ ਸੀ ਤੇ ਖਰਾਬ ਹੋ ਗਈ ਸੀ ਤੇ ਚਾਰੇ ਦੋਸ਼ੀ ਉੱਥੋਂ ਮੋਟਰਸਾਈਕਲ ਤੇ ਫਰਾਰ ਹੋ ਗਏ ਸੀ। ਇਹ ਬਿਲਕੁਲ ਇੱਕ ਬਲਾਈਂਡ ਮਰਡਰ ਸੀਗਾ ਐਂਡ 48 ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਇੱਕ ਤੇ ਸਾਰੇ ਦੋਸ਼ੀ ਆਇਡੈਂਟੀਫਾਈ ਕਰ ਲਏ। ਉਹਨਾਂ ਚੋਂ ਇੱਕ ਦੋਸ਼ੀ ਜਿਹੜਾ ਸਭ ਤੋਂ ਪਹਿਲਾਂ ਅਰੈਸਟ ਕੀਤਾ, ਬਿੱਲਾ ਨਾਮ ਦਾ, ਲਾਹੌਰੀ ਗੇਟ ਏਰੀਏ ਦਾ। ਉਸ ਤੋਂ ਬਾਅਦ ਉਹਨੂੰ ਸਖਤਾਈ ਨਾਲ ਪੁੱਛਗਿੱਛ ਕਰਨ ਤੇ ਜਿਹੜਾ ਦੂਜਾ ਦੋਸ਼ੀ ਸੀਗਾ ਅਭਿਸ਼ੇਕ ਨਾਮ ਦਾ, ਅੱਜ SP city Sarfaraz Alam, SPD Yogesh Sharma, DSP D Pawanjit ji, incharge CIA Patiala Shaminder Singh, ਤੇ SHO civil line Harjinder Singh Dhillon, ਇਹਨਾਂ ਨੇ ਟੀਮਾਂ ਬਣਾ ਕੇ ਲਗਾਤਾਰ ਲੱਭਣ ਦੀ ਦੋਸ਼ੀਆਂ ਨੂੰ ਕੋਸ਼ਿਸ਼ ਕਰ ਰਹੇ ਸੀ। ਤੇ ਜਿਹੜਾ ਦੂਜਾ ਦੋਸ਼ੀ ਸੀਗਾ ਅਭਿਸ਼ੇਕ, ਅੱਜ ਉਹਨੂੰ ਬਖਸ਼ੀਵਾਲ ਥਾਣੇ ਦੇ ਏਰੀਏ 'ਚ ਜਦੋਂ ਘੇਰਾ ਪਾ ਕੇ police ਪਾਰਟੀ ਨੇ ਰੋਕਿਆ ਤੇ ਉਹਨੇ police ਪਾਰਟੀ ਤੇ ਤਿੰਨ ਰਾਉਂਡ ਫਾਇਰ ਕੀਤੇ। ਜਵਾਬੀ ਫਾਇਰ ਕਰਦੇ ਹੋਏ ਬੜੀ ਬਹਾਦਰੀ ਨਾਲ police ਪਾਰਟੀ ਨੇ ਜਦੋਂ ਜਵਾਬੀ ਫਾਇਰ ਕੀਤੇ ਤੇ ਇੱਕ ਗੋਲੀ ਉਹਦੇ ਥਾਈ 'ਚ ਲੱਗੀ, ਉਹ ਇੰਜਰਡ ਹੋ ਗਿਆ। ਇਮੀਡੀਏਟਲੀ ਉਹਨੂੰ ਰਜਿੰਦਰਾ ਹਸਪੀਟਲ ਸ਼ਿਫਟ ਕੀਤਾ ਗਿਆ ਤੇ ਰਿਕਾਰਡ ਟਾਈਮ 'ਚ ਇਸ ਅੰਨ੍ਹੇ ਕਤਲ ਦੀ ਵਾਰਦਾਤ ਨੂੰ ਟਰੇਸ ਕਰਨਾ, 48 ਘੰਟਿਆਂ ਦੇ ਅੰਦਰ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਨਾ, ਅਰੈਸਟ ਕਰਨਾ ਤੇ ਜਦੋਂ ਉਹਨਾਂ ਚੋਂ ਇੱਕ ਦੋਸ਼ੀ ਨੇ police ਪਾਰਟੀ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀਆਂ ਚਲਾਈਆਂ ਤੇ police ਪਾਰਟੀ ਨੇ ਵੀ ਰਿਟੈਲੀਏਟਰੀ ਫਾਇਰ ਕੀਤਾ। ਮੈਂ ਸਾਰੇ ਕ੍ਰਿਮੀਨਲ ਅਤੇ ਗੈਂਗਸਟਰ ਅਨਸਰਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜੇਕਰ ਪਟਿਆਲੇ 'ਚ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਰੇ ਸੋਚਿਆ ਤੇ ਅਸੀਂ ਟਰੇਸ ਵੀ ਕਰਾਂਗੇ, ਡਿਟੈਕਟ ਵੀ ਕਰਾਂਗੇ ਤੇ ਜਾਬਤੇ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਮਲ 'ਚ ਲੈ ਕੇ ਆਵਾਂਗੇ।
ਸਰ, ਇਹ ਚਾਰੇ
ਇਹਦੇ 'ਚ ਬਾਕੀ
ਪਿਛੋਕੜ ਸਰ ਕੋਈ?
ਕਰ ਰਹੇ ਹਾਂ ਜੀ, ਕੋਈ ਨਹੀਂ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹ ਵੀ ਆਇਡੈਂਟੀਫਾਈਡ ਨੇ, ਉਹਨਾਂ ਦੀ ਵੀ ਅਰੈਸਟ ਲਈ ਟੀਮਾਂ ਬਾਹਰ ਨਿਕਲੀਆਂ ਹੋਈਆਂ ਤੇ ਬਹੁਤ ਛੇਤੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰਾਂਗੇ। ਤੇ ਜਿਹੜੇ ਹੋਰ ਦੋ ਦੋਸ਼ੀ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਦਿੱਤੀ ਸੀ, ਠਾਰ ਦਿੱਤੀ ਸੀ, ਉਹ ਵੀ ਮੁੰਡੇ ਅਰੈਸਟ ਕਰਕੇ ਉਹਨਾਂ ਤੇ ਸੈਪਰੇਟ FIR register ਕੀਤੀ ਗਈ ਹੈ ਤੇ ਇੱਕ ਵੈਪਨ ਦੀ ਬਰਾਮਦਗੀ ਉਹਨਾਂ ਤੋਂ ਵੀ ਹੋਈ ਹੈ। ਤੇ ਇਸ ਸਨਸਨੀਖੇਜ਼ ਵਾਰਦਾਤ ਨਾਲ ਜਿਹੜਾ ਇੱਕ ਸਹਿਮ ਦਾ ਮਾਹੌਲ ਸੀਗਾ, ਪਟਿਆਲਾ ਪੁਲਿਸ ਨੇ ਰਿਕਾਰਡ ਟਾਈਮ 'ਚ, ਜਿਵੇਂ ਬੀਤੇ ਦਿਨੀਂ ਵੀ ਅਸੀਂ ਫੌਰੀ ਕਾਰਵਾਈ ਕਰਦੇ ਹਾਂ, ਉਹ ਕਾਰਵਾਈ ਕਰਦੇ ਹੋਏ ਜਿਹੜਾ ਟਰਸਟ ਆ ਉਹ ਦੁਬਾਰੇ ਜਿਹੜਾ ਬਣਾਇਆ ਹੈ। ਤੇ ਮੈਂ ਸਾਰੇ ਕ੍ਰਿਮੀਨਲ ਅਨਸਰਾਂ ਨੂੰ ਇੱਕ ਸਟਰੋਂਗ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਚਾਕ ਚੌਬੰਦ ਅਤੇ ਮੁਸਤੈਦ ਹੈਗੀ ਹੈ ਤੇ ਅਸੀਂ prevention and detection of crime ਤੇ ਪੁਰਜ਼ੋਰ ਫੋਕਸ ਕਰਦੇ ਹਾਂ।
ਸਰ, ਇਸ ਦੇ ਜਿਹੜਾ ਪਿੱਛੇ ਵੇਰਵਾ ਦਿੱਤਾ ਹੋਇਆ ਜੀ, ਇਹ ਚਾਰੇ ਨੋਮੀਨੇਟ ਨੇ ਜੀ ਇਸ ਮਰਡਰ 'ਚ?
ਹੁਣ ਆਰਾਮ ਨਾਲ ਪੁੱਛੋ। ਹਾਂਜੀ, ਬਿਲਕੁਲ ਜੀ। ਇਹਨਾਂ ਦਾ ਬਾਕੀਆਂ ਦਾ ਵੀ ਸਾਰਾ ਰੋਲ ਵੀ ਵੈਰੀਫਾਈ ਕਰ ਰਹੇ ਹਾਂ ਤੇ ਅਰੈਸਟ ਵੀ ਕਰਾਂਗੇ ਜੀ।
ਪਨਾਹ ਦੇਣ ਵਾਲੇ ਵੀ ਅਰੈਸਟ ਕਰ ਲਏ?
ਹਾਂਜੀ।
18 ਨੰਬਰ ਇੱਕ।
ਇੱਥੇ ਚਾਰ ਮਰਡਰ 'ਚ ਚਾਰ ਦੋਸ਼ੀ ਇਨਵੋਲਵਡ ਸੀਗੇ ਜੀ।
ਸਰ, ਇਹ ਗੱਡੀਆਂ ਜਿਹੜੀਆਂ ਨੇ, ਇਹ ਵੇਚਣ ਦੀ ਨੀਤ ਨਾਲ ਖੋਹੰਦੇ ਸੀ ਜਾਂ ਕਿਸੇ crime ਦੇ ਵਿੱਚ ਯੂਜ਼?
ਦੇਖੋ, ਇਹ ਬੜਾ ਵਧੀਆ ਸਵਾਲ ਆ। ਇਹਨਾਂ ਨੇ ਉਸੇ ਸਮੇਂ ਜਿੱਦਣ ਸਾਡੇ ਵਾਰਦਾਤ ਕੀਤੀ ਆ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਇਹਨਾਂ ਨੇ ਲੁਧਿਆਣੇ 'ਚ ਵੀ ਇੱਕ i20 ਗੱਡੀ ਖੋਹੀ ਸੀ ਤੇ ਲੁਧਿਆਣੇ ਦਾ ਵੀ ਉਹ crime ਇਸ ਦੇ ਨਾਲ ਟਰੇਸ ਹੋਇਆ ਆ। ਲੁਧਿਆਣਾ ਪੁਲਿਸ ਨੇ ਸੈਪਰੇਟ ਮੁਕੱਦਮਾ ਦਰਜ ਕੀਤਾ ਸੀ। ਇਹਨਾਂ ਨੇ ਬੰਦੂਕ ਦੀ ਨੋਕ ਤੇ ਲੁਧਿਆਣੇ 'ਚ ਵੀ ਉਸੇ ਸਾਡੀ ਵਾਰਦਾਤ ਤੋਂ ਚੰਦ ਘੰਟੇ ਪਹਿਲਾਂ ਲੁਧਿਆਣੇ ਵਾਰਦਾਤ ਕੀਤੀ ਸੀ। ਮਤਲਬ ਇਹ ਹਾਰਡਕੋਰ ਕ੍ਰਿਮੀਨਲ ਨੇ ਐਂਡ ਲਗਾਤਾਰ ਵਾਰਦਾਤਾਂ ਕਰ ਰਹੇ ਸੀਗੇ ਐਂਡ ਗੱਡੀ ਖੋਹਣ 'ਚ ਜਦੋਂ ਵੀ ਕੋਈ ਇਹਨਾਂ ਨੂੰ ਕੋਈ ਵਿਰੋਧਤਾ ਕਰਦਾ ਸੀ ਤੇ ਉਹਦਾ ਬੜੀ ਬੇਰਹਿਮੀ ਨਾਲ ਇਹਨਾਂ ਨੇ ਕਤਲ ਵੀ ਕਰਤਾ ਤੇ ਲੁਧਿਆਣੇ ਵਾਲੀ ਵਾਰਦਾਤ ਵੀ ਇਹਦੇ ਨਾਲ ਟਰੇਸ ਹੋਈ।
Thank you.